ਸਲੋਪ ਭਗਤ ਤੱਕੇ ਜੀਓ ਕੇ ਇੱਕੰਕਾਰ ਸਤਗੁਰ ਪ੍ਰਸਾਦ ਕੰਵੀਰ ਸੰਤ ਨੂੰ ਏ ਕਹੀਏ ਜੋ ਆਪਣੇ ਗ੍ਰਹਿ ਜਾਏ ਰੋਗਤ ਸਾਖ ਤੇ ਬਪਰੇ ਜੋ ਹਟੇ ਹੱਟ ਬਕਾਏ ਕਬੀਰ ਸਾਖਤ ਐਸਾ ਹੈ ਜੈਸੇ ਲਸਨ ਕੀ ਖਾਨ ਕੁੰਨੇ ਬੈਠੇ ਖਾਈਏ ਪ੍ਰਗਟ ਹੋਏ ਨਦਾਨ ਕਬੀਰ ਮਾਇਆ ਡੋਲਨੇ ਪਵਨ ਚ ਕੋਲਣ ਹਾਰ ਸੰਤੋ ਮੱਖਣ ਖਾਇਆ ਸ਼ਾਸ ਪੀਏ ਸੰਸਾਰ ਕਬੀਰ ਮਾਇਆ ਡੋਲਨੀ ਪਵਨ ਬਹਿ ਬਤਾਰ ਜਿੰਨ ਬਲਾਇਆ ਤਨ ਖਾਇਆ ਅਵਰ ਬਲੋ ਵਨਹਾਰ ਕਬੀਰ ਮਾਇਆ ਚੋਰ ਟੇ ਮੁਸ ਮੁਸ ਲਾਵੇ ਆਟ ਇੱਕ ਕਵੇਰਾ ਨਾਮ ਉਸੇ ਜਿਨ ਕਿਨੇ ਬਰਬਟ ਕਬੀਰ ਸੁਖ ਨਾਏ ਜਗ ਮੈਂ ਕਰੇ ਜਬ ਬੋਤੇ ਮੀਤ ਜੋ ਚਿੱਤ ਰੱਖੇ ਇੱਕ ਸੋ ਤੇ ਸਖ ਪਾਵੇ ਨੀਤ ਕਬੀਰ ਜਿਸ ਮਰਨ ਨੇ ਤੇ ਜਗ ਡਰੇ ਮੇਰੇ ਮਨ ਅਨੰਦ ਦੇ ਮਨ ਤੇ ਪਈਏ ਪੂਰਨ ਪਰਮਾਨੰਦ ਕਬੀਰ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਅਨੰਦ ਮਨ ਹੀ ਤੇ ਪਏ ਪੂਰਨ ਪਰਮਾਨੰਦ ਇਸ ਸ਼ਲੋਕ ਸਤਗੁਰ ਕਬੀਰ ਮਹਾਰਾਜ ਜੀ ਦੇ ਮੁਖਾਰ ਬੰਦ ਤੋਂ ਚਾਰੇ ਹੋਏ ਜਦੋਂ ਸ਼ਤਰ ਦੇ ਮਾਲਕ ਤਨ ਤਨ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੇ ਵਿੱਚ ਅੰਗ 1364 ਤੇ ਸ਼ਿਸ਼ੋਵਤ ਹਨ ਸਤਗੁਰ ਕਬੀਰ ਮਹਾਰਾਜ ਸਮਝਾ ਰਹੇ ਹਨ ਕਬੀਰ ਸੰਤ ਮੁਏ ਕਿਆ ਰਹੀਏ ਜੋ ਆਪਣੇ ਗਰਹ ਜਾਏ ਰੋਵੇ ਸਾਖਤ ਬੱਪਰੇ ਜੋ ਹਟੇ ਹਟ ਬਕਾਏ ਸਤਗੁਰ ਕਬੀਰ ਮਹਾਰਾਜ ਸਮਝਾ ਰਹੇ ਹੈ ਜੋ ਪ੍ਰਮਾਤਮਾ ਦਾ ਭਗਤ ਹੈ ਸੰਤ ਹੈ ਉਸ ਦੇ ਸਵਾਸ ਛੱਡਣ ਦੇ ਉੱਤੇ ਸਾਨੂੰ ਰੋਣਾ ਨਹੀਂ ਚਾਹੀਦਾ ਤਦ ਤੇ ਉਹ ਤਾਂ ਆਪਣੇ ਘਰ ਗਿਆ ਹੈ ਕਿਉਂਕਿ ਉਹਨਾਂ ਨੇ ਜਿੰਦੇ ਜੇ ਸੰਤਾਂ ਨੇ ਇਸ ਦੁਨੀਆ ਨੂੰ ਆਪਣਾ ਘਰ ਸਮਝੇ ਨਹੀਂ ਉਹ ਤੈਨੂੰ ਸਾਰੇ ਸਮਝਦੇ ਆਂ ਪੀਤੇ ਤੇ ਚਲੇ ਗਏ ਉਹ ਕਿਉਂਕਿ ਇਸ ਮੌਤ ਨੂੰ ਉਹ ਹਮੇਸ਼ਾ ਹੀ ਯਾਦ ਰੱਖਦੇ ਆ ਤੇ ਉਸ ਦੇ ਹੁਕਮ ਦੇ ਵਿੱਚ ਰਹਿੰਦੇ ਆ ਤੇ ਜਦੋਂ ਉਹ ਕਹਿੰਦੇ ਸਰੀਰ ਛੱਡਦੇ ਹੈ ਤਾਂ ਦੁਨੀਆ ਤਾਂ ਐਨੀ ਰਹਿੰਦੀ ਹੈ ਰੋਣਾ ਨਹੀਂ ਚਾਹੀਦਾ ਸਤਨਾਮ ਕਰਨਾ ਚਾਹੀਦਾ ਵਾਹਿਗੁਰੂ ਕਰਨਾ ਚਾਹੀਦਾ ਓਮ ਅੱਲਾ ਕਹਨਾ ਚਾਹੀਦਾ ਕਿਉਂਕਿ ਉਹ ਆਪਣੇ ਕਰ ਜਾਂਦੇ ਆ ਉਹ ਜੀਵਨ ਸੰਭਲਾ ਕਰਕੇ ਜਾਂਦੇ ਆ ਕਿਉਂਕਿ ਜਿਉਂਦੇ ਜੀ ਉਹਨਾਂ ਨੇ ਉਸ ਪਰਮਾਤਮਾ ਦੇ ਨਾਲ ਪ੍ਰੀਤ ਲਾ ਕੇ ਆਪਣੇ ਆਪ ਨੂੰ ਦੁਨੀਆਂ ਦੇ ਆਸ਼ਾ ਕ੍ਰਿਸ਼ਨਾਮਤ ਦੂਰ ਕਰ ਲਿਆ ਹੁੰਦਾ ਹੈ ਰੋਗਤ ਸਾਖਤ ਬਪਰੇ ਜੋ ਹਟੇ ਹਟ ਬਕਾਏ ਕਿੰਦੇ ਰੋਗੋ ਤਾਂ ਉਹਨਾਂ ਨੂੰ ਜਿਨ੍ਹਾਂ ਨੇ ਆਪਣੇ ਜੀਵਨ ਦੀ ਬਾਜੀ ਹਾਰ ਦਿੱਤੀ ਜਿਹੜੇ ਉਸ ਪਰਮਾਤਮਾ ਤੋਂ ਵਿਛੜੇ ਆ ਵਿਛੜੇ ਕਿਸ ਕਰਕੇ ਸੀ ਦੁਨੀਆਂ ਦੀ ਜਾਇਦਾਦ ਇਕੱਠੀ ਕਰਨ ਕਰਕੇ ਰਿਸ਼ਤੇ ਨੱਤੇ ਬਣਾਉਣ ਕਰਕੇ ਉਹ ਰਿਸ਼ਤੇ ਨੱਤੇ ਵੀ ਛੱਡ ਗਏ ਜਾਇਦਾਦ ਵੀ ਛੱਡ ਗਏ ਜਿਸ ਕੰਮ ਲਈ ਆਏ ਸੀ ਉਹਦੇ ਤੋਂ ਵੀ ਵਿਛੜ ਗਏ ਸੋ ਅਜਿਹੇ ਬੰਦੇ ਮਿਲੋ ਜੋ ਜਿਹੜੇ ਆਪਣੇ ਘਰ ਗਏ ਨੇਗੇ ਆਪਣਾ ਘਰ ਹੀ ਉਜੜ ਗਿਆ ਐਡੀ ਵੱਡੀ ਸਵਾਸਾਂ ਦੀ ਪੂੰਜੀ ਮਿਲੀ ਹਟੇ ਹਟ ਬੁਕਾਇ ਉਹ ਹੀ ਹੱਟੀਆਂ ਪਾਉਂਦੇ ਚਲੇ ਗਏ ਤੇ ਹੱਟੀਆਂ ਕਿਹਦੀ ਪਾਉਣੇ ਸੀ ਹੱਟੀਆਂ ਤਾਂ ਉਹਦੇ ਨਾਮ ਦੀ ਪਾਉਣੇ ਸੀ ਹਾਣ ਹਟ ਕਰਾਵਜਾ ਸੱਚ ਨਾਮ ਕਰ ਬੱਤ ਸੁਰਤ ਸ਼ਬਦ ਕਰ ਪਾਣ ਸਲ ਤੇ ਸੱਚ ਤੇ ਸੁਣਾ ਰੱਖ ਪਰ ਹੱਟੀਆਂ ਇੱਥੇ ਦੁਨੀਆਂ ਦੇ ਪਦਾਰਥ ਨਹੀਂ ਪਾ ਲਈਆਂ ਸੋ ਕਹਿੰਦੇ ਉਹਨਾਂ ਨੂੰ ਰੋਣਾ ਚਾਹੀਦਾ ਜਿਹੜੇ ਆਪਣੇ ਘਰ ਨਹੀਂ ਜਾਂਦੇ ਜਿਹੜੇ ਪ੍ਰਮਾਤਮਾ ਦੇ ਭਗਤ ਆ ਸੰਤ ਉਹ ਤਾਂ ਆਪਣੇ ਘਰ ਜਾਂਦੇ ਆ ਉਹ ਤਾਂ ਇਸ ਦੁਨੀਆ ਨੂੰ ਘਰ ਸਮਝਦੇ ਹੀ ਨਹੀਂ ਇਸੇ ਕਰਕੇ ਦੁਨੀਆ ਤੋਂ ਉਹ ਅਲੱਗ ਰਹਿੰਦੇ ਉਦਾਸ ਰਹਿੰਦੇ ਆ ਕਬੀਰ ਸਾਖਤ ਐਸਾ ਹੈ ਜੈਸੇ ਲਸਣ ਕੀ ਖਾਨ ਕੋਨੇ ਬੈਠੇ ਖਾਈਏ ਪ੍ਰਗਟ ਹੋਏ ਨਦਾਨ ਜਿਹੜਾ ਪ੍ਰਮਾਤਮਾ ਤੋਂ ਵਿਛੜਿਆ ਹੋਇਆ ਕਿੱਡੇ ਵੱਡੇ ਗੱਲ ਕਹਿ ਕੇ ਗਏ ਆ ਉਹ ਕਹਿੰਦੇ ਲਸਣ ਦੀ ਖਾਨ ਵਰਗਾ ਹੈ ਕਿਸੇ ਵੀ ਪਾਸੇ ਬੈਠੇ ਕਹਿੰਦੇ ਲਸਣ ਦੀ ਇੰਨੀ ਮਹਿਕ ਆਉਂਦੀ ਥੋਮ ਦੀ ਕਿ ਸਾਰੇ ਪਾਸੇ ਹੋ ਜਾਂਦਾ ਵੀ ਕਿੱਥੋਂ ਇਜੀ ਸਮਿਲ ਆ ਰਹੀ ਹੈ ਤੇ ਇਸੇ ਤਰ੍ਹਾਂ ਹੀ ਪਰਮਾਤਮਾ ਤੋਂ ਵਿਛੜਿਆ ਹੋਇਆ ਬੰਦਾ ਹੈ ਉਹ ਜਿੱਥੇ ਮਰਜੀ ਜਾਵੇ ਉਹਦੇ ਮਨ ਚ ਜਿਹੜੇ ਬੋਲ ਨਾ ਕਰਨੇ ਹਨ ਉਹ ਮਾੜੇ ਹੀ ਹੋਣੇ ਸੋ ਇਸ ਕਰਕੇ ਕੱਡੀ ਵੱਡੀ ਇੱਕ ਗੱਲ ਕਹਿ ਗਏ ਕਿ ਪਰਮਾਤਮਾ ਤੋਂ ਵਿਛੜੇ ਬੰਦੇ ਦਾ ਕੋਈ ਵੀ ਹੱਲ ਨਹੀਂ ਹੈ ਇਸੇ ਕਰਕੇ ਤਾਂ ਕਹਿੰਦੇ ਦਿਨ ਗੋਇਆ ਦੁਨੀ ਮੇ ਦੁਨੀ ਨਾ ਚੱਲੇ ਸਾਥ ਪਾਇ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ ਉਹ ਤਾਂ ਆਪਣੇ ਹੱਥੀਂ ਆਪਣੇ ਆਪ ਕੋ ਹੜਾ ਮਾਰ ਰਹੇ ਆਪਣੇ ਪੈਰਾਂ ਤੇ ਜਿਹੜੇ ਪ੍ਰਮਾਤਮਾ ਦਾ ਨਾਮ ਨਹੀਂ ਲੈਂਦੇ ਕਬੀਰ ਮਾਇਆ ਢੋਲ ਨਹੀਂ ਪਵਨ ਚਕੋਲਣਾਰ ਕਹਿੰਦੇ ਦੁਨੀਆ ਜਿਹੜੀ ਹੈ ਉਹ ਦੁੱਧ ਦੀ ਚਾਟੀ ਹੈ ਜਿਹਦੇ ਵਿੱਚ ਮਧਾਣੀ ਉਹਨ ਪਵਨ ਦੀ ਪਾਈ ਹੋਈ ਹੈ ਸਵਾਸਾਂ ਦੀ ਪਾਈ ਹੋਈ ਹੈ ਇਹ ਸਰੀਰ ਜਿਹੜਾ ਹੈ ਇਹਨੂੰ ਦੁਨੀਆ ਸਮਝ ਲਓ ਇਹ ਦੁੱਧ ਦੀ ਮਟਕੀ ਸਮਝ ਲਈਏ ਤਾਂ ਇਹਦੇ ਵਿੱਚ ਜਿਹੜੇ ਸਵਾਸ ਆ ਰਹੇ ਆ ਉਹ ੜਕੜਾ ਇਹਨਾਂ ਨੂੰ ਇਹ ਕਰ ਉਹ ੜਕੰਗੇ ੜਕੰ ਦਾ ਮਤਲਬ ਹੈ ਕਿ ਪਰਮਾਤਮਾ ਦਾ ਸਿਮਰਨ ਇਦਾਂ ਕਰਨਾ ਕਿ ਤੁਹਾਡੇ ਕੰਨਾਂ ਦੇ ਰਾਹੀਂ ਹਲਦੇ ਤੱਕ ਪਹੁੰਚੇ ਸੁਣ ਕੇ ਜਿਹੜਾ ਤੁਹਾਡੇ ਦਸਨਾਂ ਨੇ ਜਪਣਾ ਤੇ ਅੰਦਰ ਤੁਹਾਡੇ ਜਿਹੜਾ ਹੈ ਉਹ ਅਨੱਦ ਬਾਜੇ ਜਿਹੜੇ ਆ ਵੱਜਦੇ ਤੁਹਾਨੂੰ ਸੁਣਨੇ ਹੈ ਕਿਉਂਕਿ ਇਸ ਪਵਨ ਦੇ ਚਲਦਿਆਂ ਹੀ ਆਪਾਂ ਸੁਣਨੇ ਹੈ ਸੰਤਾ ਮੱਖਣ ਖਾਇਆ ਛਾਸ਼ ਪੀਆ ਸੰਸਾਰ ਸਤਗੁਰ ਕਬੀਰ ਮਹਾਰਾਜ ਜੀ ਕਹਿੰਦੇ ਪਰ ਇਹ ਉਹ ਹੀ ਕਰਦੇ ਆ ਜਿਹੜੇ ਸੰਤ ਲੋਕ ਆ ਅਦਰਵਾਈਜ਼ ਬਾਕੀ ਦੇ ਲੋਕ ਤਾਂ ਇਹ ਜਿਹੜੀ ਦੁਨੀਆ ਦੀ ਉਹ ਲੱਸੀ ਕਹ ਕੇ ਬਾਕੀ ਦੇ ਲੋਕਾਂ ਨੂੰ ਕਿ ਦੁਨੀਆ ਦੇ ਵਿੱਚ ਜਿਹੜੇ ਮਸਤ ਹੋਏ ਆ ਉਹ ਤਾਂ ਲੱਸੀ ਪੀਂਦੇ ਫਿਰਦੇ ਆ ਅਸਲੀ ਦੁੱਧ ਘੜਕਣ ਤੋਂ ਜਿਹੜਾ ਮੱਖਣ ਹੋਣਾ ਸੀ ਉਹ ਕੰਦੇ ਸੰਤ ਖਾ ਗਏ ਬਾਕੀ ਦੁਨੀਆ ਤਾਂ ਸ਼ਾਸ਼ ਪਿੰਦੀ ਫਿਰਦੀ ਹੈ ਵਿਚਾਰੰਦੇ ਗੱਲ ਹੈ ਕਿ ਉਸ ਦੇ ਪੱਖ ਤੇ ਜਿਹੜੇ ਹੈ ਉਹਨਾਂ ਨੂੰ ਜ਼ਿੰਦਗੀ ਦਾ ਜਿਹੜਾ ਮਨੋਰਥ ਹੈ ਕਿ ਪ੍ਰੀਤ ਪਰਮਾਤਮਾ ਦੇ ਨਾਲ ਲਾਉਣੇ ਹੈ ਬਾਕੀ ਦੁਨੀਆ ਜਿਹੜੀ ਝੂਠੀ ਹੈ ਇਸੇ ਕਰਕੇ ਉਹ ਬਾਕੀ ਦੀ ਦੁਨੀਆ ਨੂੰ ਤਾਂ ਸ਼ਾਸ ਕਹੀ ਜਾਂਦੇ ਆ ਤੇ ਜਿਹੜੇ ਉਹਦੇ ਨਾਲ ਜੁੜੇ ਆ ਉਹਨਾਂ ਨੂੰ ਕਹਿੰਦੇ ਮੱਖਣ ਤਾਂ ਇਹਨਾਂ ਨਹੀਂ ਖਾਣਾ ਬਾਕੀ ਇਹਨਾਂ ਤਾਂ ਲੱਸੀ ਪੀਣੀ ਹੈ ਕਬੀਰ ਮਾਇਆ ਡੋਲ ਨਹੀਂ ਪਪਣ ਬਹਿ ਹੈ ਹਵਤਾਰ ਇਹ ਕਹਿੰਦੇ ਦੁਨੀਆ ਜਿਹੜੀ ਹੈ ਇਹ ਦੁੱਧ ਦੀ ਚਾਟ ਹੈ ਤੇ ਜਿਹੜੇ ਇਹਦੇ ਵਿੱਚ ਸਵਾਸ ਆ ਰਹੇ ਆ ਉਹ ਕਹਿੰਦੇ ਬੜੀ ਠੰਡਕ ਹੈ ਉਹਨਾਂ ਦੇ ਵਿੱਚ ਜਿਵੇਂ ਪਹਾੜਾਂ ਤੋਂ ਠੰਡੀ ਹਵਾ ਚੱਲਦੀ ਹੁੰਦੀ ਜੰਮ ਬਲੋਆ ਤਨ ਖਾਇਆ ਅਬਰ ਬਲੋ ਬਣਾ ਜਿਨ੍ਹਾਂ ਨੇ ਇਸ ਸਵਾਸਾਂ ਦੇ ਨਾਲ ਇਸ ਚਾਟੀ ਦੇ ਵਿੱਚ ਦੁੱਧ ਨੂੰ ਇਸ ਤਰੀਕੇ ਦੇ ਨਾਲ ਗੜਹਿ ਡਿਆ ਉਸ ਨੂੰ ਰੜਕ ਲਿਆ ਕਿ ਸਵਾਸ ਸਵਾਸ ਜਿਹੜਾ ਧਨੀ ਤੋਂ ਉੱਠ ਕੇ ਹਿਰਦੇ ਤੱਕ ਪਹੁੰਚੇ ਗਲੇ ਤੱਕ ਪਹੁੰਚੇ ਪਰਮਾਤਮਾ ਜਿਹੜਾ ਇਹਦਾ ਪਿੰਗਲਾ ਉਹ ਸੁਖਮਨਾ ਤਿੰਨ ਬਸੇ ਇੱਕ ਥਾਈ ਉੱਥੇ ਪਹੁੰਚਵੇ ਇੱਥੇ ਇਹਦਾ ਪਿੰਗਲਾ ਤੇ ਸੁਖਮਨਾ ਦਾ ਮੇਲ ਹੈ ਔਰ ਉਸ ਤੋਂ ਅਗ ਦਸਮ ਦਵਾਰ ਹੈ ਜਿੰਨ ਬੁਲੋਇਆ ਤਿੰਨ ਖੈ ਅਗਰ ਬਲੋ ਬਨਹਾਰ ਬਾਕੀ ਤਾਂ ਕਹਿੰਦੇ ਡੜਕਦੇ ਚਲੇ ਗਏ ਸਹਾ ਹੀ ਜਾਂਦੇ ਚਾਈ ਜਾਂਦੇ ਹੈ ਕੋਈ ਫਾਇਦਾ ਨਹੀਂ ਕਿਉਂਕਿ ਅੰਦਰ ਕੋਈ ਅਸਲੀ ਹੈ ਨਹੀਂ ਉਹ ਬਾਹਲੀ ਦੁਨੀਆ ਦੇ ਵਿੱਚ ਮਸਤ ਹੈ ਪਰ ਸੰਤ ਜਿਹੜੇ ਹੈ ਉਹ ਅੰਦਰ ਆਪਣੇ ਇਸ ਸਰੀਰ ਦੇ ਵਿੱਚ ਇਹਨਾਂ ਸਵਾਸਾਂ ਦੀ ਪੁੰਜੀ ਦੇ ਨਾਲ ਉਸ ਨੂੰ ਰੜਕ ਰਹੇ ਹੈ ਕਾਮ ਕੁਰਦ ਲੋਭ ਮਹੰਕਾਰ ਨੂੰ ਖਤਮ ਕਰ ਰਹੇ ਹੈ ਉਸ ਦੇ ਅਮਰਤ ਨੂੰ ਪੀ ਰਿਹਾ ਹੈ ਅਮਰਤ ਜਿਹੜਾ ਅੰਦਰ ਜਿਹੜਾ ਹਟ ਟੈਂ ਚੋਰਿਆ ਲੇਕਿਨ ਪਿੰਦੇ ਉਹੀ ਹੈ ਜਿਹੜੇ ਭਾਗਾ ਮਰੇ ਆ ਦੂਸਰੇ ਨਹੀਂ ਪੀਣਾ ਕਬੀਰ ਮਾਇਆ ਚੁਰਟੀ ਮੁਛ ਮੁਸਲਾਵੇ ਹਟ ਇੱਕ ਕਬੀਰਾਂ ਨਾਮ ਸੇ ਜਨ ਕਿੰਨੇ ਬਾਰਾ ਬਾਟ ਕਿੰਦੇ ਵੀ ਜਿਹੜੀ ਮਾਇਆ ਹੈ ਕਿ ਇੰਨੀ ਚੋਰਨੀ ਹੈ ਇੰਨੀ ਮੰਮੋ ਠਗਨੀ ਹੈ ਕਿ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਉਹਨੂੰ ਲੱਗਦਾ ਲੈ ਵੀ ਇੱਕ ਕੋਠੇ ਪਾ ਲਈ ਦੋ ਪਾ ਲਈਆਂ ਚਾਰ ਕਾਰਾਂ ਲੈ ਲਈਆਂ ਜਹਾਜ਼ ਲੈ ਲਿਆ ਫੈਕਟਰੀ ਲਾ ਲਈ ਇੰਡਸਟਰੀ ਲਾ ਲਈ ਆ ਮੇਰਾ ਹੋ ਗਿਆ ਧੀਆਂ ਪੱਤਰ ਹੋ ਗਿਆ ਕੋਈ ਅਫਸਰ ਬਣ ਗਿਆ ਕੋਈ ਕੁਛ ਬਣ ਗਿਆ ਇਹਨਾਂ ਕੰਮਾਂ ਦੇ ਵਿੱਚ ਸੋਸਾਂ ਦੀ ਪੂੰਜੀ ਕੋਤਿ ਕਬੀਰ ਮਾਇਆ ਚੋਰ ਤੇ ਮਸਮਸਲਾ ਵੇ ਹਟ ਕਹਿੰਦੇ ਤਰਾ ਕਰਾਂ ਨਹੀਂ ਹਟੀਆਂ ਪਾ ਕੇ ਲੁੱਟ ਰਹੀ ਹੈ ਠੱਗ ਰਹੀ ਹੈ ਬੰਦੇ ਨੂੰ ਇੱਕ ਕਬੀਰਾ ਨਾਮ ਉਸ ਜਨਕੀ ਨੀ ਬਾਰਾ ਵਾਰ ਜਿਹੜੇ ਇਹਨਾਂ ਰਸਤੀਆਂ ਨਾਲ ਤੈਨ ਵਿੱਚ ਨਹੀਂ ਪਏ ਜਿਨ੍ਹਾਂ ਨੇ ਇਹਨਾਂ ਦੇ ਨਾਲ ਗੱਲ ਨਹੀਂ ਪਾਈ ਜਿਨ੍ਹਾਂ ਨੇ ਇਸ ਮਾਇਆ ਨੂੰ 12 ਹਿੱਸੇ ਦੇ ਵਿੱਚ ਪਾੜ ਕੇ ਰੱਖ ਦਿੱਤਾ ਤੋੜ ਕੇ ਰੱਖਤਾ ਕਵੀ ਸਾਹਿਬ ਕਹ ਰਿਹਾ ਕਹਿੰਦੇ ਉਹ ਬਚ ਗਏ ਉੱਠ ਗਏ ਨਹੀਂ ਗਏ ਇਸੇ ਕਰਕੇ ਸਤਗੁਰੂ ਅਰਜਨਦਾਸ ਜੀ ਕਹਿੰਦੇ ਚਮੜਾ ਟਾਂ ਗਾਂਠਾਂ ਜਾਣੇ ਲੋਕ ਇਕੱਠਾ ਵੇ ਪਰ ਨਹੀਂ ਆਦ ਨਹੀਂ ਜਤੋਪੇ ਨਹੀਂ ਰਮਲੀ ਥਰੋਪੇ ਲੋਕ ਗੰਠ ਗੰਠ ਖਰੇ ਬਿਗੋਚਾ ਹੋ ਗਨ ਗਾਠੇ ਜਾਏ ਪਹੁੰਚੇ ਰਵਦਾਸ ਜਪੇ ਰਾਮ ਨਾਮ ਉਹ ਜਮਸ ਨਾਹੀਂ ਕਮਾ ਉਹਨਾਂ ਤਾਈਂ ਰਸਤੇ ਨਾ ਤੇ ਮਿਲਾਈ ਉਹਨੇ ਗੱਲ ਇੱਕ ਨਾਲ ਪਾਈ ਹੈ ਬਾਕੀਆਂ ਨਾਲ ਤੋੜ ਦਿੱਤੀਆਂ ਗੱਡਾ ਇਸ ਕਰਕੇ ਉਹ ਕੰਦੇ ਵਿੱਚ ਸਿਰਫ ਜਿਨ੍ਹਾਂ ਨੇ ਉਸ ਪ੍ਰਮਾਤਮਾ ਦਾ ਸਿਮਰਨ ਕੀਤਾ ਉਹੀ ਬਚਦੇ ਹੈ ਬਾਕੀ ਸਾਰਿਆਂ ਨੂੰ ਇਹ ਮਾਇਆ ਜਿਹੜੀ ਹੈ ਲੁੱਟ ਰਹੀ ਹੈ ਔਰ ਇਹਨਾਂ ਸਵਾਰਧਾ ਨੇ ਵਿੱਚ ਐਸਾ ਪੈਂਦੇ ਹੈ ਐਸਾ ਜੀਵਨ ਬਿਜਾਰ ਜਾਂਦੇ ਹੈ ਤੇ ਐਂਡ ਤੇ ਜਾ ਕੇ ਪਛਤਾਉਂਦੇ ਹੈ ਕਿ ਕੀਤਾ ਕੀ ਇਸੇ ਕਰਕੇ ਜਿਨ੍ਹਾਂ ਨੇ ਇਸ ਮਾਇਆ ਦੇ ਨਾਲ ਪਿਆਰ ਨਹੀਂ ਪਾਇਆ ਉਹ ਸਦਾ ਨੂੰ ਅਮਰ ਹੋ ਗਏ ਜਿਨ੍ਹਾਂ ਨੇ ਮਾਇਆ ਦੇ ਨਾਲ ਪਿਆਰ ਪਾਇਆ ਉਹ ਮਰਦੇ ਸਾਰ ਖਤਮ ਹੋ ਗਏ ਜਿਨ੍ਹਾਂ ਨੇ ਝੁੱਗੀਆਂ ਝੌਂਪੜੀਆਂ ਦੇ ਵਿੱਚ ਜ਼ਿੰਦਗੀ ਗੁਜ਼ਾਰ ਦਿੱਤੀ ਚਾਹੇ ਉਹਨਾਂ ਨੂੰ ਕੁਝ ਵੀ ਦੁਨੀਆ ਨੇ ਦਿੱਤਾ ਉਹ ਨਹੀਂ ਦੇਖਿਆ ਨਹੀਂ ਲੈਣਾ ਕੀ ਹੈ ਦੁਨੀਆ ਤੋਂ ਇਹ ਪਦਾਰਥਾਂ ਨੂੰ ਸਮਝਦੇ ਕੁਛ ਨਹੀਂ ਕਬੀਰ ਸੁਖ ਨਾ ਇਹ ਜਗ ਮੇ ਕਰੇ ਜੋ ਬਹੁਤੇ ਮੀਤ ਜੋ ਚਿੱਤ ਰੱਖੇ ਇੱਕ ਸੁਖ ਪਾਵੇ ਨਿਤ ਕਹਿੰਦੇ ਜਿਨ੍ਹਾਂ ਨੇ ਬਹੁਤ ਰਿਸ਼ਤੇ ਨਾਤੇ ਇੱਥੇ ਬਣਾ ਲਏ ਬਹੁਤ ਮਿੱਤਰ ਬਣਾ ਲਏ ਭੈਣ ਭਰਾ ਰਿਸ਼ਤੇ ਨਾਤੇ ਇੰਨੇ ਕ ਬਣਾ ਲਏ ਉਹ ਕਦੀ ਵੀ ਕਹਿੰਦੇ ਸੁਖ ਨਹੀਂ ਕਰਦੇ ਸੁਖ ਵਿੱਚ ਨਹੀਂ ਰਹਿੰਦੇ ਉਹ ਚਿੰਤਾ 'ਚ ਰਹਿੰਦੇ ਆ ਦੇਖ ਲਈਏ ਇੱਕ ਬਹੁਤ ਵੱਡਾ ਬੇਸ਼ਰ ਹੈ ਕਿ ਜਿਨ੍ਹਾਂ ਦੇ ਰਿਸ਼ਤੇ ਨਾਤੇ ਜ਼ਿਆਦਾ ਹੈ ਉਹਨੇ ਉਹ ਜ਼ਿਆਦਾ ਦੁਖੀ ਹੈ ਕਿਉਂਕਿ ਅੱਜ ਕਿਸੇ ਦੇ ਗਮ ਹੀ ਆ ਗਏ ਕਲ ਨੂੰ ਦੁਜੇ ਜਾ ਗਈ ਤੀਜੇ ਜਾ ਗਈ ਇਸੇ ਕਰਕੇ ਇਹ ਜਿਹੜੇ ਰਿਸ਼ਤੇ ਲਾਤੇ ਹੈ ਇਹ ਸਾਰੇ ਕਿਸੇ ਕੰਮ ਦੇ ਨਹੀਂ ਜੇਕਰ ਅਸੀਂ ਉਸ ਪਰਮਾਤਮਾ ਦੇ ਨਾਲ ਪ੍ਰੀਤ ਨਾ ਲਾਈ। ਕਬੀਰ ਸੁਖ ਨਾ ਇਹ ਜਗ ਮੇ ਕਰੇ ਜੋ ਬੋਤੇ ਮੀਤ ਜੇ ਬਹੁਤ ਜ਼ਿਆਦਾ ਲੋਕਾਂ ਦੇ ਨਾਲ ਸੱਜਣਤਾ ਕਰ ਲਈ ਪਿਆਰ ਬਦਾਲ ਲਿਆ ਉਹ ਸੁਖ ਨਹੀਂ ਰਹਿ ਸਕਦਾ। ਜੋ ਚਿੱਤ ਰੱਖੇ ਇੱਕ ਸੋ ਸੁਖ ਪਾਵੇ ਨਿਤ ਜਿਸ ਉਸ ਪਰਮਾਤਮਾ ਨੂੰ ਯਾਦ ਰੱਖ ਲੈ ਇੱਕ ਨੂੰ ਯਾਦ ਕਰ ਲਿਆ ਹਮੇਸ਼ਾ ਹੀ ਸੁਖੀ ਹੈ ਆਨੰਦ ਵਿੱਚ ਹੈ ਖੇੜੇ ਵਿੱਚ ਹੈ ਅਦਰਵਾਈਜ਼ ਬਾਕੀ ਦੁਨੀਆ ਦੇ ਰਿਸ਼ਤੇ ਨਾਤੇ ਜਿਹੜੇ ਆ ਸਾਰੇ ਚਿੰਤਾ ਦਾ ਵਿਸ਼ਾ ਹੈ ਚਾਹੇ ਕਿਹੜਾ ਵੀ ਹੁੰਦਾ ਹੈ ਜਿਹੜਾ ਮਰਜੀ ਉਹਦਾ ਪ੍ਰਾਪਤ ਹੋ ਜਵੇ ਜਿਹਦੇ ਨਾਮ ਲੈਵਾ ਸੰਤ ਹੈ ਉਹ ਆਨੰਦ ਚੰਦੇ ਆ ਰਾਜੇ ਰਾਣੇ ਜਿਹੜੇ ਦੁਨੀਆ ਨੂੰ ਦਿਖਾਉਂਦੇ ਫਿਰਦੇ ਆ ਹਮੇਸ਼ਾ ਟੈਨਸ਼ਨ ਚੰਦੇ ਆ ਉਹਨਾਂ ਦਾ ਅੰਦਰ ਜਿਹੜਾ ਅਸ਼ਾਂਤ ਹੁੰਦਾ ਜਿਹੜੇ ਸੰਤ ਲੋਕ ਆ ਉਹ ਹਮੇਸ਼ਾ ਸ਼ਾਂਤੀ ਚੰਦੇ ਆ ਕਬੀਰ ਜਿਸ ਮੱਨ ਆਪਣੇ ਤੇ ਜਗ ਧਰੇ ਮੇਰੇ ਮਾਨ ਅਨੰਦ ਕਹਿੰਦੇ ਜਿਸ ਮੌਤ ਤੋਂ ਦੁਨੀਆ ਡਰਦੇ ਹੈ ਅਸੀਂ ਤਾਂ ਹਰ ਟਾਈਮ ਚਾਹੁੰਦੇ ਆ ਕਿਉਂ ਕਿ ਮੌਤ ਅਸਲੀ ਤਾਂ ਉਹ ਹੈ ਕਿ ਮੈਂ ਮੇਰੀ ਮਾਰਨ ਤੋਂ ਬਾਅਦ ਜਿਹੜੀ ਜਿੰਦੇ ਜੀ ਮੌਤ ਹੈ ਉਹ ਲੱਭਦੇ ਹੋ ਤੇ ਦੁਨੀਆ ਇਹ ਸਮਝਦੀ ਹੈ ਕਿ ਤਨ ਜਦੋਂ ਸਵਾਸ ਮੁੱਕ ਗਏ ਇਸ ਮੌਤ ਨੇ ਆਉਣਾ ਇਹਦੇ ਤੋਂ ਡਰ ਜਾਂਦੀ ਹੈ ਪਰ ਉਹ ਕਹਿੰਦੇ ਅਸੀਂ ਤਾਂ ਜਿੰਦੇ ਜੀ ਹੀ ਮਰਨਾ ਚਾਹੁੰਦੇ ਆ ਮਰਨੇ ਹੀ ਤੇ ਪਈਏ ਪੂਰਨ ਪਰਮਾਨੰਦ ਕਹਿੰਦੇ ਜਦੋਂ ਮਰਾਂਗੇ ਤਾਂ ਹੀ ਉਹ ਨਾਲ ਮਿਲਾਂਗੇ ਤੇ ਮਰਨਾ ਕੀ ਹੈ ਮਰਨਾ ਕੀ ਹੈ ਮਰਨਾ ਇਸਨੇ ਨਹੀਂ ਸਰੀਰ ਨੇ ਮਰਨਾ ਤਾਂ ਆਪਣੇ ਮੈਨ ਨੂੰ ਹੈ ਜਦੋਂ ਅਸੀਂ ਮੈਨ ਨੂੰ ਖਤਮ ਕਰ ਲਿਆ ਹੁਣ ਮੈਨ ਨੂੰ ਖਤਮ ਕਰ ਲਿਆ ਤੇ ਅਸੀਂ ਉਸ ਪ੍ਰਮਾਤਮਾ ਨੂੰ ਪਾ ਲੈਣਾ ਉਸ ਦੇ ਨਾਲ ਜੁੜ ਜਾਣਾ ਅਦਰਵਾਈਜ਼ ਅਸੀਂ ਮੌਤ ਤੋਂ ਜਿੰਨਾ ਮਰਜੀ ਡਰ ਲਈ ਕਿ ਮੌਤ ਆਉਣੀ ਹੈ ਕਿਉਂਕਿ ਅਸੀਂ ਮੋਈ ਪਦਾਰਥਾਂ ਦੇ ਨਾਲ ਪਾਇਆ ਜਿਨ੍ਹਾਂ ਨੇ ਮੌ ਉਹਦੇ ਨਾਲ ਪਾਇਆ ਤਾਂ ਉਹਦੇ ਹੁਕਮ ਦੇ ਵਿੱਚ ਹਮੇਸ਼ਾ ਹੀ ਉਹ ਤਾਂ ਮੌਤ ਨੂੰ ਬਿਉਣਾ ਚਾਹੁੰਦੇ ਆ ਡਰਦੇ ਨਹੀਂ ਜੇਕਰ ਡਰਦੇ ਹੁੰਦੇ ਤਾਂ ਤਤੀਆਂ ਤਵੀਆਂ ਤੇ ਬਹਿਣਾ ਨਹੀਂ ਸੀ ਇਹਨ ਮੰਨ ਲਾਨੇ ਸੀ ਨਾਮਦੇਵ ਜੀ ਨੇ ਕਹਜਣਾ ਸੀ ਅੱਲਾ ਕਬੀਰ ਜੀ ਨੇ ਵੀ ਕਹਜਣਾ ਸੀ ਸਤਗੁਰ ਅਰਦਾਸਵਾਹ ਜੀ ਵੀ ਮੰਨ ਜਾਂਦੇ ਸਤਗੁਰ ਤੇਗ ਭਾਦਰ ਵੀ ਕਹਜ ਜਾਂਦੇ ਨਹੀਂ ਉਹ ਤਾਂ ਉਸ ਮੌਤ ਨੂੰ ਬਿਉਣ ਲਈ ਆਉਂਦੇ ਆ ਜਿਹਨੂੰ ਬਿਉਣ ਤੋਂ ਬਾਅਦ ਉਹ ਨਹੀਂ ਪਰਮਾਤਮਾ ਦੇ ਨਾਲ ਮਿਲਣਾ ਇਸ ਕਰਕੇ ਜਿਹੜੇ ਉਹਦੇ ਭਗਤ ਹੈ ਜਿਹੜੇ ਉਹਦੇ ਸੰਤ ਹੈ ਜਿਹੜੇ ਉਹਦੇ ਜਨ ਆਏ ਉਹ ਹਮੇਸ਼ਾ ਹੀ ਮੌਤ ਦੀ ਅੜੀਕ ਦੇ ਵਿੱਚ ਰਹਿੰਦੇ ਹੈ ਪਰ ਬਾਕੀ ਦੁਨੀਆ ਜਿਹੜੀ ਹੈ ਮੌਤ ਤੋਂ ਹੀ ਡਰਦੀ ਭੱਜੀ ਫਿਰਦੀ ਹੈ ਕਿ ਮੌਤ ਨਾ ਆਵੇ ਮੌਤ ਨਾ ਆਵੇ ਉਹ ਕਹਿੰਦੇ ਮੌਤ ਜੇ ਨਾ ਆਹੀ ਜਿੰਦੇ ਜਿਉ ਮਰਤੇ ਹੈ ਤੇ ਪਰਮਾਨੰਦ ਨੂੰ ਪਾਉਂਦੇ ਪਰਮਾਨੰਦ ਮੰਨੋ ਸਦਾ ਲਈ ਆਨੰਦ ਜਿਹੜਾ ਹਮੇਸ਼ਾ ਪਰਮਾਨੰਦ ਔਰ ਪਰਮਾਤਮਾ ਜਿੱਥੇ ਹਮੇਸ਼ਾ ਖੇਡਾ ਹੈ ਉਸ ਨੂੰ ਪਾਉਣ ਲਈ ਤਾਂ ਕਹਿੰਦੇ ਮੌਤ ਆਉਂਦੀ ਹੈ ਤੇ ਉਹਨੂੰ ਪਾਉਣ ਲਈ ਤਾਂ ਅਸੀਂ ਹਮੇਸ਼ਾ ਆਪਣੀ ਮੈਂ ਨੂੰ ਖਤਮ ਕਰਦੇ ਹਾਂ ਹਮ ਮੈਂ ਨੂੰ ਖਤਮ ਕਰਦੇ ਹਾਂ ਸੋ ਸਤਗੁਰ ਕਬੀਰ ਮਹਾਰਾਜ ਜੀ ਜੋ ਮਾਇਆ ਦੀ ਇਹਨਾਂ ਸ਼ਲੋਕਾਂ ਦੇ ਵਿੱਚ ਦਸ਼ਾ ਦਰਸਾਵੇ ਇਸ ਦੁਨੀਆ ਦੀ ਮਾਇਆ ਇਸ ਦੁਨੀਆ ਨੂੰ ਮਾਇਆ ਕਹਿ ਰਹੇ ਹੈ ਇਸ ਤੋਂ ਬਚਣ ਦੀ ਲੋੜ ਹੈ ਤੇ ਉਸ ਪਰਮਾਤਮਾ ਨਾਲ ਜੁੜਨ ਦੀ ਲੋੜ ਹੈ ਤਾਂ ਕਿ ਇਹ ਜੀਵਨ ਦਾ ਜਿਹੜਾ ਮਨੋਰਥ ਹੈ ਉਹ ਪੂਰਾ ਹੋ ਜਵੇ ਸੋ ਜੀਵ ਨੂੰ ਇਸ ਪਾਸੇ ਨੂੰ ਸੋਚਣਾ ਚਾਹੀਦਾ ਕਿ ਅਸੀਂ ਹੌਲੀ-ਹੌਲੀ ਉਸ ਪਰਮਾਤਮਾ ਦੇ ਨਾਲ ਜੁੜੀਏ ਤਾਂ ਕਿ ਇਸ ਜੀਵਨ ਦਾ ਜਿਹੜਾ ਮਕਸਦ ਹੈ ਅਸੀਂ ਮੁੜ ਕੇ ਚਰਾਸੀ ਦੇ ਚੱਕਰ ਚ ਨਾ ਪੈ ਜਾਈਏ ਮਰਨ ਜੰਮਣ ਜਿਹੜਾ ਖਤਮ ਕਰ ਦੇਈਏ ਮੁਕਤੀ ਪ੍ਰਾਪਤ ਕਰੀਏ ਤੇ ਮੁਕਤੀ ਪ੍ਰਾਪਤ ਕਰਨਾ ਹੀ ਇਸ ਮਾਨਸ ਜਨਮ ਦਾ ਲਕਸ਼ ਹੈ ਔਰ ਮੁਕਤੀ ਪ੍ਰਾਪਤੀ ਜਿਹੜੀ ਜਿੰਦੇ ਜੀ ਹੋਣੀ ਹੈ ਮਰਨ ਤੋਂ ਬਾਅਦ ਨਹੀਂ ਆਉਣੀ ਮਰਨ ਤੋਂ ਬਾਅਦ ਤਾਂ ਫਿਰ ਜਨਮ ਹੋਣੇ ਹੈ ਜਿੱਦਾਂ ਦਾ ਕਰਮ ਕਰਕੇ ਜਾਣਾ ਉਦਾਂ ਦਾ ਜਨਮ ਮਿਲ ਜਾਣਾ ਸੋ ਇਹਨਾਂ ਸ਼ਲੋਕ ਤੋਂ ਜੋ ਸਤਿਗੁਰ ਕਬੀਰ ਮਹਾਰਾਜ ਨੇ ਸ਼ਲੋਕਾਂ ਦੇ ਵਿੱਚ ਦੱਸਿਆ ਹੈ ਆਪਣੇ ਜੀਵਨ ਦੇ ਵਿੱਚ ਢਲਣ ਲਈ ਪ੍ਰਮਾਤਮਾ ਅੱਗੇ ਅਰਦਾਸ ਕਰਿਏ ਬੇਨਤੀ ਕਰੀਏ ਜੋਇ ਕਰੀਏ ਕਿ ਜੋ ਸਵਾਸਨ ਦੀ ਪੂੰਜੀ ਰਹਿੰਦੀ ਹੈ ਇਸ ਦੁਨੀਆ ਦੀ ਮਾਇਆ ਤੋਂ ਬਚਾਉਣ ਲਈ ਆਪਣੀ ਕਿਰਪਾ ਕਰੋ ਅਤੇ ਆਪਣੀ ਪ੍ਰੀਤ ਬਖਸ਼ੋ ਆਪਣੀ ਸਿੱਖਤ ਸਲਾ ਲਈ ਦਇਆ ਕਰੋ ਨਦਰਸ ਵੱਲੇ ਕਰੋ ਤਾਂ ਕਿ ਤੁਹਾਡੇ ਨਾਲ ਬਾਕੀ ਜੇ ਸਵਾਸਨ ਦੀ ਪੂੰਜੀ ਤੁਹਾਡੇ ਨਾਮ ਦੇ ਵਿੱਚ ਲੱਗ ਜਵੇ ਲੇਖੇ ਦੇ ਵਿੱਚ ਲੱਗ ਜਵੇ ਮਾਨਵਤਾ ਦੇ ਲਈ ਕੋਈ ਕੰਮ ਹੋ ਜਵੇ ਉਹ ਵੀ ਤੁਹਾਡੀ ਕਿਰਪਾ ਦੇ ਨਾਲ ਹੀ ਹੋ ਸਕਦਾ ਇਹ ਤਾਂ ਮਾਨਵਤਾ ਦੇ ਲਈ ਕੰਮ ਜਿਹੜਾ ਕੋਈ ਨਹੀਂ ਕਰਦਾ ਸਾਰੇ ਆਪਣੇ ਸਾਥਾਂ ਲਈ ਕਰਦੇ ਸੋ ਇਹੀ ਅਰਦਾਸ ਕਰਨੀ ਚਾਹੀਦੀ ਹੈ ਕਿ ਜਿਹੜੀ ਤੇਰੀ ਦੁਨੀਆ ਬਣਾਈ ਹੋਈ ਹੈ ਇਸ ਦੁਨੀਆ ਦੇ ਲਈ ਵੀ ਕੰਮ ਹੋ ਜਵੇ ਇਹੋ ਹੀ ਅਰਦਾਸ ਕਰਦੇ ਬੇਨਤੀ ਕਰਦੇ ਫਤਿਹ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ